ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਕੁਲਦੀਪ ਖੁਖੁਰਾਣਾ। ਕਹਿੰਦੇ ਪੰਜਾਬ ਦੀ ਸਿਹਤ ਪੱਖੋਂ ਹਾਲਾਤ ਆ ਜਿਹੜੇ ਬਹੁਤ ਮਾੜੇ ਹੋ ਗਏ ਆ। ਰਾਜਸਥਾਨ ਨੂੰ ਕੈਂਸਰ ਦੀਆਂ ਟ੍ਰੇਨਾਂ ਭਰ ਭਰ ਕੇ ਜਾਂਦੀਆਂ ਤੇ ਕਾਲੇ ਪੀਲੀਏ ਦੇ ਸ਼ਿਕਾਰ ਲੋਕ ਆ ਜਿਹੜੇ ਵੱਡੀ ਪੱਧਰ ਤੇ ਹੋ ਰਹੇ ਆ। ਉਹਦਾ ਕਾਰਨ ਕੀ ਆ? ਉਹਦੇ ਕਾਰਨ ਦੇ ਪਿੱਛੇ ਪੰਜਾਬ ਦੇ ਲੋਕਾਂ ਨੂੰ ਕੋਈ ਬਾਹਲੀ ਦਿਲਚਸਪੀ ਨਹੀਂ ਲਈ ਗਈ। ਕਿਉਂ ਸਾਡੀ ਸਿਹਤ ਆ ਜਿਹੜੀ ਕਿਉਂ ਖਰਾਬ ਹੋ ਰਹੀ ਆ, ਪੰਜਾਬ ਦੇ ਸਿਹਤ ਪੱਖੋਂ ਹਾਲਾਤ ਆ ਜਿਹੜੇ ਕਿਉਂ ਖਰਾਬ ਹੋ ਰਹੇ ਆ। ਮਿੱਤਰੋ, ਆਹ ਸੀਜ਼ਨ ਦਾ ਟਾਈਮ ਚੱਲਦਾ, ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਵਿਆਹ ਵੀ ਜ਼ਿਆਦਾ ਆਉਂਦੇ ਆ ਤੇ ਪਾਰਟੀਆਂ ਵੀ ਜ਼ਿਆਦਾ ਹੁੰਦੀਆਂ। ਸਭ ਤੋਂ ਵੱਧ ਸਾਨੂੰ ਸੀਜ਼ਨ ਦੇ ਵਿੱਚ ਲੋੜ ਹੁੰਦੀ ਆ ਦੁੱਧ ਦੀ। ਉਸ ਦੁੱਧ ਦੇ ਉੱਤੋਂ ਜਿਹੜੇ ਵੱਖ-ਵੱਖ ਤਰ੍ਹਾਂ ਦੇ, ਚਾਹੇ ਖੋਇਆ ਲਾ ਲਈਏ, ਚਾਹੇ ਪਨੀਰ ਲਾ ਲਈਏ, ਚਾਹੇ ਦਹੀਂ ਲਾ ਲਈਏ, ਕਈ ਚੀਜ਼ਾਂ, ਰਸਗੁੱਲੇ, ਗੁਲਾਬ ਜਾਮਨਾਂ, ਬਰਫੀਆਂ ਤੱਕ ਦੁੱਧ ਤੋਂ ਬਣਦੀਆਂ। ਇੱਕ ਪਾਸੇ ਸਾਡੇ ਕੋਲ ਦੁੱਧ ਉਹ ਪਹੁੰਚਦਾ ਜਿਹੜਾ ਲਿਫਾਫਿਆਂ ਦੇ ਵਿੱਚ ਬੰਦ ਹੋ ਕੇ ਸਾਡੇ ਘਰਾਂ ਤੱਕ ਪਹੁੰਚਾਇਆ ਜਾਂਦਾ, ਜਾਂ ਕਈ ਡੇਅਰੀਆਂ ਵਾਲੇ ਇਹੋ ਜਿਹੇ ਆ ਜਿਹੜੇ 1 ਕਿਲੋ ਦੁੱਧ ਤੋਂ ਕਈ ਕੁਆਂਟਲਾਂ ਦੁੱਧ ਤਿਆਰ ਕਰਕੇ ਸਾਡੇ ਵਿਆਹਾਂ ਸ਼ਾਦੀਆਂ ਦੇ ਵਿੱਚ ਜਿੰਨਾ ਸਾਡਾ ਆਰਡਰ ਦਿੱਤਾ ਹੁੰਦਾ, ਓਨਾ ਸਾਡੇ ਤੱਕ ਪਹੁੰਚਾ ਦਿੰਦੇ ਆ। ਜਦੋਂ ਅਸੀਂ ਆਰਡਰ ਲੈਂਦੇ ਆ, ਉਦੋਂ ਕਦੇ ਅਸੀਂ ਉਹਨੂੰ ਪੁੱਛਿਆ ਨਹੀਂਗਾ ਕਿ ਭਾਈ ਸਾਹਿਬ, ਤੇਰਾ ਕਿੰਨੇ ਪਿੰਡਾਂ ਦੇ ਵਿੱਚੋਂ ਦੁੱਧ ਇਕੱਠਾ ਕਰਨ ਦਾ ਹੈਗਾ, ਕਿੰਨੇ ਪਿੰਡਾਂ ਦੇ ਵਿੱਚ ਤੇਰੀ ਡੇਅਰੀ ਆ, ਤੂੰ ਕਿਵੇਂ ਖੋਆ ਤਿਆਰ ਕਰਦਾ, ਕਿਵੇਂ ਪਨੀਰ ਤਿਆਰ ਕਰਦਾ। ਅਸੀਂ ਉਸ ਚੀਜ਼ ਦੇ ਨਾਲ ਨਹੀਂ ਸਾਨੂੰ ਕੋਈ ਲੈਣਾ ਦੇਣਾ। ਸਾਨੂੰ ਇਸ ਚੀਜ਼ ਨਾਲ ਹੁੰਦਾ ਕਿ ਉਹ ਫਲਾਨਾ ਦੁਕਾਨਦਾਰ ਆ ਜਿਹੜਾ 400 ਨੂੰ ਪਨੀਰ ਲਾਉਂਦਾ ਤੇ ਇਹ ਸਾਨੂੰ ਘਰੇ 200 ਨੂੰ ਪਹੁੰਚ ਕਰਦਾ, ਪਰ ਉਹ 200 ਵਾਲੇ ਪਨੀਰ ਦੇ ਪਿੱਛੇ ਰੀਜਨ ਕੀ ਆ, ਉਹ ਅਸੀਂ ਨਹੀਂ ਕਿਸੇ ਨੂੰ ਵੀ ਪੁੱਛਿਆ। ਅੱਜ ਸ੍ਰੀ ਚੰਦ ਡੇਅਰੀ ਤੋਂ ਤੁਹਾਨੂੰ ਲੈ ਕੇ ਆਏ ਆ, ਤੁਹਾਨੂੰ ਵਿਖਾਉਣਾ ਮੈਂ ਕੁਲਦੀਪ ਖੁਖੁਰਾਣਾ ਪੇਜ ਦੇ ਉੱਤੇ ਕਿ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਆ। ਇੱਥੋਂ ਅਸੀਂ ਸਟਾਰਟ ਕਰ ਲਈਏ ਕਿ ਵੱਖ-ਵੱਖ ਤਰ੍ਹਾਂ ਦੀਆਂ ਤੁਹਾਨੂੰ ਸਭ ਤੋਂ ਪਹਿਲਾਂ ਫਰਿੱਜਾਂ, ਜਿਹੜੀਆਂ ਵੱਡੇ ਫਰੀਜ਼ਰ ਆ, ਉਹ ਤੁਹਾਨੂੰ ਦਿਖਾਈ ਦੇਣਗੇ। ਉਸ ਤੋਂ ਪਿੱਛੋਂ ਆ ਜਾਈਏ ਕਿ ਆ ਡਰੰਮ ਜਿਹੜੇ ਵੱਡੇ ਵੱਡੇ ਪਏ ਹੋਏ ਆ ਤੇ ਲੈਬ ਜਿਹੜੀਆਂ ਭੱਠੀਆਂ ਚੱਲ ਰਹੀਆਂ, ਪਨੀਰ ਵਾਸਤੇ ਦੁੱਧ ਤੱਤਾ ਕੀਤਾ ਗਿਆ ਤੇ ਇੱਧਰ ਆ ਜਿਹੜਾ ਖੋਇਆ ਬਣ ਰਿਹਾ, ਭੱਠੀਆਂ ਜਿਹੜੀਆਂ ਚੱਲੀ ਜਾਂਦੀਆਂ ਤੇ ਉਧਰ ਆ ਜਿਹੜਾ ਪਨੀਰ ਦਾ ਦੁੱਧ ਆ ਜਿਹੜਾ ਤਿਆਰ ਹੋਈ ਜਾਂਦਾ। ਤੇ ਉਸ ਤੋਂ ਅਗਾਂਹ ਤੁਹਾਨੂੰ ਵਿਖਾ ਦਈਏ ਕਿ ਇਹਨਾਂ ਗੱਡੀਆਂ ਦੇ ਉੱਤੇ ਦੁੱਧ ਲੱਦ ਕੇ ਇਹਨਾਂ ਡਰੰਮਾਂ ਦੇ ਵਿੱਚ ਪੈ ਕੇ ਇੱਥੇ ਆਉਂਦਾ। ਉਸ ਤੋਂ ਬਾਅਦ ਇਹ ਡਰੰਮਾਂ ਦੇ ਵਿੱਚੋਂ ਦੁੱਧ ਕੱਢ ਕੇ ਆ ਜਿਹੜਾ ਪਨੀਰ ਤੇ ਖੋਇਆ ਲੈਬ ਤਿਆਰ ਕੀਤਾ ਜਾਂਦਾ। ਆ ਤੁਹਾਡੇ ਸਾਹਮਣੇ ਕੁਲਦੀਪ ਖੁਖੁਰਾਣਾ ਪੇਜ ਦੇ ਉੱਤੇ ਤੁਹਾਨੂੰ ਤਸਵੀਰ ਨਜ਼ਰ ਆ ਜੂਗੀ ਕਿ ਇਹ ਦੁੱਧ ਜਿਹੜਾ ਕੱਢ ਰਹੇ ਆ, ਇਹ ਦੁੱਧ ਪਨੀਰ ਬਣਾਉਣ ਵਾਸਤੇ ਕੱਢ ਰਹੇ ਆ ਤੇ ਖੋਏ ਵਾਸਤੇ ਆ ਜਿਹੜਾ ਦੁੱਧ ਉਧਰ ਲੱਗਿਆ ਹੋਇਆ। ਆਪਾਂ ਬਾਈ ਹੈਪੀ ਥੰਮਣ ਨਾਲ ਗੱਲ ਕਰਾਂਗੇ। ਬਾਈ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕਿੰਨੇ ਪਿੰਡਾਂ ਦੇ ਵਿੱਚੋਂ ਦੁੱਧ ਤੁਸੀਂ ਇਕੱਠਾ ਕਰਕੇ ਲਿਆਉਣੇ ਹੋ?
ਬਾਈ ਜੀ, ਆਪਾਂ ਪੰਜ ਪਿੰਡਾਂ ਦੇ ਵਿੱਚੋਂ ਕਲੈਕਸ਼ਨ ਕਰਕੇ ਲਿਆਉਣਾ ਦੁੱਧ ਜੀ।
ਠੀਕ ਆ ਜੀ।
ਇੱਕ ਨੰਬਰ ਤੇ ਦੁੱਧ ਖਰੀਦੀਦਾ ਜੀ, ਕੰਡੇ ਦਾ ਦੁੱਧ ਹੈ ਜੀ ਸਾਰਾ ਜੀ।
ਹਾਂ,
ਫੈਟ ਗ੍ਰੈਵਿਟੀ ਵਾਲਾ ਦੁੱਧ ਹੁੰਦਾ ਜੀ, ਕੋਈ ਮਿਲਾਵਟ ਵਾਲਾ ਦੁੱਧ ਨਾ ਹੀ ਖਰੀਦੀਦਾ ਤੇ ਨਾ ਹੀ ਸਮਾਨ ਬਣਾਈਦਾ ਮਿਲਾਵਟ ਵਾਲੇ ਦੁੱਧ ਦਾ ਜੀ। ਇੱਕ ਨੰਬਰ ਸਾਰਾ ਸਮਾਨ ਬਣਦਾ ਬਾਈ ਜੀ।
ਬਾਈ ਜੀ, ਕਈ ਥਾਵਾਂ ਤੇ ਇਹ ਚੀਜ਼ ਵੇਖਣ ਨੂੰ ਮਿਲਦੀ ਆ ਕਿ ਲੋਕ ਆਰਡਰ ਦਿੰਦੇ ਆ ਤੇ ਉਹ ਦੁੱਧ ਘੰਟਿਆਂ ਦੇ ਵਿੱਚ ਤਿਆਰ ਕਰਕੇ ਦੇ ਦਿੰਦੇ ਆ, 2 ਨੰਬਰ ਦਾ ਮਿਲਾਵਟ ਵਾਲਾ ਦੁੱਧ। ਤੁਸੀਂ ਇਹ ਚੀਜ਼ ਦਾ ਚੈਲੰਜ ਕਰਦੇ ਆ ਕਿ ਤੁਹਾਡੇ ਦੁੱਧ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਸਿੱਧ ਕਰ ਦਵੇ?
ਹਾਂਜੀ ਹਾਂਜੀ, ਅਸੀਂ ਗਾਹਕ ਨੂੰ ਇਹ ਕਹਿੰਦੇ ਆ ਵੀ ਸਾਡੇ ਕੋਲੇ ਬੈਠ ਕੇ ਸਮਾਨ ਬਣਾ ਕੇ ਲਿਜਾਓ। ਸਾਡੇ ਕੋਲੇ ਜੋ ਦੁੱਧ ਆਉਂਦਾ, ਸਾਡੇ ਕੋਲੇ ਬੈਠ ਜਾਓ, ਤੁਹਾਡੇ ਸਾਹਮਣੇ ਅਸੀਂ ਜਾਣੀ ਕਿ ਸਮਾਨ ਬਣਾ ਕੇ ਤੁਹਾਨੂੰ ਦਵਾਂਗੇ। ਠੀਕ ਹੈ ਜੀ, ਤੇ ਚਾਹ ਪਾਣੀ ਵੀ ਪਿਆਵਾਂਗੇ ਨਾਲ ਇੱਥੇ ਹੀ।
ਠੀਕ ਹੈ ਜੀ। ਤੁਹਾਡਾ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਤੁਹਾਡੀਆਂ ਦੁਕਾਨਾਂ ਪਨੀਰ ਖੋਏ ਆ, ਜਿੱਥੋਂ ਤੁਹਾਡਾ ਲੈ ਸਕਦੇ ਆ? ਕੀ ਨਾਂ ਤੇ ਤੁਹਾਡੀਆਂ ਦੁਕਾਨਾਂ?
ਆਪਣਾ ਸ਼੍ਰੀ ਚੰਦ ਡੇਅਰੀ ਦੇ ਨਾਂ ਤੇ ਜਾਣੀ ਆਪਣੀਆਂ ਡੇਅਰੀਆਂ ਜੀ। ਠੀਕ ਹੈ ਜੀ, ਆਪਾਂ ਕਲੈਕਸ਼ਨ ਕਰਦੇ ਹੈਗੇ ਆ ਖੁਖਰਾਣਾ, ਮੇਸਰੀ, ਕਾਹਨ ਸਿੰਘ ਵਾਲਾ, ਦੌਲਤਪੁਰਾ ਤੇ ਝੰਡਿਆਣਾ ਜੀ।
ਠੀਕ ਹੈ ਜੀ,
ਠੀਕ ਹੈ ਜੀ, ਤੇ ਆਪਣਾ ਜਿਹੜਾ ਸਮਾਨ ਬਣਦਾ ਹੈਗਾ ਪ੍ਰੋਜੈਕਟ, ਉਹ ਆਪਣਾ ਘਰੇ ਹੀ ਬਣਦਾ ਸਾਰਾ ਜੀ, ਇੱਥੇ ਹੀ ਬਣਾਉਣੇ।
ਇੱਥੇ ਹੀ ਬਣਾਉਣੇ ਆ।
ਹਾਂਜੀ ਹਾਂਜੀ,
ਆ ਦਰਸ਼ਕੋ, ਤੁਹਾਡੇ ਸਾਹਮਣੇ ਆ ਜਿਹੜਾ ਬਾਈ ਉਹਨਾਂ ਦਾ ਕਹਿਣਾ ਹੈ ਕਿ ਦੁੱਧ ਅਸੀਂ ਪਿੰਡਾਂ ਛੀਆਂ ਚੋਂ ਇਕੱਠਾ ਕਰਕੇ ਇਹਨਾਂ ਡਰੰਮਾਂ ਦੇ ਵਿੱਚ ਪਾ ਕੇ ਇੱਥੇ ਲਿਆਉਂਦੇ ਇਹਨਾਂ ਗੱਡੀਆਂ ਦੇ ਉੱਤੇ। ਉਦੋਂ ਬਾਅਦ ਸਮਾਨ ਆ ਜਿਹੜਾ ਆਪਦੇ ਹੱਥੀਂ ਆ ਜਿਹੜਾ ਤਿਆਰ ਕਰਕੇ ਗਾਂਹ ਵੇਚਦੇ ਆ। ਤੇ ਤੁਹਾਡੀਆਂ ਖੋਏ ਵਾਲੀਆਂ ਜਾਂ ਪਨੀਰ ਵਾਲਾ ਕਿਸੇ ਨੇ ਲੈਣਾ ਹੋਵੇ, ਕਿੱਥੋਂ ਕਿੱਥੋਂ ਮਿਲ ਸਕਦਾ?
ਇਹ ਆਪਣਾ ਜੀ ਤਲਵੰਡੀ ਭਾਈ ਇਹ ਛੈਂਬੀ ਵਾਲੀ ਗਲੀ ਦੇ ਨੁੱਕਰ ਤੇ ਆਪਣੀ ਦੁਕਾਨ ਆ ਜੀ। ਠੀਕ ਹੈ ਜੀ, ਦੌਲਤਪੁਰੇ ਆਪਣੀ ਇਹ ਕਾਲੀ ਵਾਲਾ ਚੌਂਕ ਦੇ ਬਿਲਕੁਲ ਵਿੱਚ ਹੈ ਜੀ।
ਠੀਕ ਹੈ ਜੀ, ਠੀਕ ਹੈ, ਉੱਥੋਂ ਮਿਲ ਸਕਦਾ।
ਠੀਕ ਹੈ ਜੀ, ਹਾਂਜੀ, ਮੇਸਰੀ ਸੰਧੂਆ ਜੀ, ਇਹ ਫਾਟਕਾਂ ਦੇ ਨਾਲ ਆਪਣੇ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦੁਕਾਨਾਂ ਖੁੱਲਣ ਦਾ ਸਮਾਂ?
ਆਪਣੀ ਦੁਕਾਨਾਂ ਖੋਲ੍ਹਣ ਦਾ ਸਮਾਂ 8 ਵਜੇ ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਹੈ ਜੀ।
ਤੁਹਾਡਾ ਕੋਈ ਕੰਟੈਕਟ ਨੰਬਰ ਬੋਲੋ।
ਹਾਂਜੀ, 99142 50561 ਜੀ, 95923 50561 ਜੀ,
99, ਦੁਬਾਰਾ ਫੇਰ ਰਿਪੀਟ ਕਰ ਦਿਓ ਜੀ।
99142 50561, 95923 50561 ਜੀ।
ਤੁਸੀਂ ਫਰਜ਼ ਕਰ ਲਓ ਕੱਲ ਨੂੰ ਕਿਸੇ ਦਾ ਪ੍ਰੋਗਰਾਮ ਆ, ਤੁਹਾਨੂੰ ਅੱਜ ਸ਼ਾਮ ਨੂੰ ਆਰਡਰ ਮਿਲਦਾ ਤੇ ਤੁਸੀਂ ਉਹ ਆਰਡਰ ਪੂਰਾ ਕਰਕੇ ਦੇ ਸਕਦੇ ਹੋ ਕਿ ਪਹਿਲਾਂ ਦੱਸਣਾ ਪਊਗਾ 2-4 ਦਿਨ ਪਹਿਲਾਂ?
ਹਾਂਜੀ ਹਾਂਜੀ ਹਾਂਜੀ, ਨਹੀਂ, 2-3 ਦਿਨ ਪਹਿਲਾਂ ਦੱਸਣਾ ਪਊਗਾ ਜੀ। ਠੀਕ ਹੈ ਜੀ, ਅਕਸਰ ਦੁੱਧ ਹੋਊਗਾ ਫੇਰ ਹੀ ਬਣਨਾ, ਡੁਪਲੀਕੇਟ ਵਾਲਾ ਤਾਂ ਕੰਮ ਅਸੀਂ ਨਾ ਹੀ ਕੀਤਾ ਤੇ ਨਾ ਹੀ ਕਰਨਾ ਜੀ।
ਠੀਕ ਆ, ਬਿਲਕੁਲ।
ਠੀਕ ਹੈ ਜੀ, ਗਾਹਕ ਦੇ ਸਾਹਮਣੇ ਆਪਾਂ ਸਮਾਨ ਬਣਾ ਕੇ ਦੇਣਾ ਸਾਰਾ।
ਘੱਟ ਤੋਂ ਘੱਟ 5 ਦਿਨ ਪਹਿਲਾਂ, 4-5 ਦਿਨ ਪਹਿਲਾਂ।
ਹਾਂਜੀ, 4-5 ਦਿਨ ਪਹਿਲਾਂ ਦੱਸਣਾ ਪੈਣਾ ਜੀ, ਫੇਰ ਆ ਜੀ। ਜੇ ਕੋਈ 5-7 ਕਿਲੋ ਦਾ ਉਹ ਤਾਂ ਜਾਣੀ ਮਿਲ ਜਾਊਗਾ, ਜੇ ਕਹੋਗੇ 50 ਕਿਲੋ ਦਾ ਉਹ ਤਾਂ ਫਿਰ 4-5 ਦਿਨ ਪਹਿਲਾਂ ਦੱਸਣਾ ਪੈਣਾ ਜੀ।
ਪਨੀਰ ਦਾ ਰੇਟ ਕੀ ਆ ਜੀ?
ਪਨੀਰ ਦਾ ਰੇਟ ਆਪਣਾ 360 ਰੁਪਏ ਜੀ, ਖੋਏ ਦਾ ਰੇਟ ਆਪਣਾ 450 ਰੁਪਏ ਜੀ। ਠੀਕ ਹੈ ਜੀ, ਮੱਖਣ ਦਾ ਰੇਟ ਆਪਣਾ 500 ਰੁਪਏ ਜੀ, ਘਿਓ ਦਾ ਰੇਟ ਆਪਣਾ ਹੈਗਾ ਜੀ 600 ਰੁਪਏ ਤੇ ਕਰੀਮ ਦਾ ਰੇਟ ਹੈਗਾ ਜੀ 400 ਰੁਪਏ। ਦੁੱਧ ਅਸੀਂ 6 ਫੈਟ ਦਾ ਦਿੰਦੇ ਜੀ 65 ਰੁਪਏ ਕਿਲੋ। ਠੀਕ, 6 ਫੈਟ ਦਾ 65 ਰੁਪਏ ਕਿਲੋ।
6 ਫੈਟ ਦਾ ਦੁੱਧ 65 ਰੁਪਏ।
ਹਾਂਜੀ ਹਾਂਜੀ, ਗਾਂ ਦਾ ਦੁੱਧ ਉਹ 4 ਫੈਟ ਹੋਊਗੀ, ਉਹ ਦੇਵਾਂਗੇ ਤੁਹਾਨੂੰ 50 ਰੁਪਏ ਦੇ ਵਿੱਚ ਜੀ।
ਠੀਕ ਹੈ ਜੀ,
ਠੀਕ ਹੈ ਜੀ, ਫੈਟ ਕੱਢ ਕੇ ਫਿਰ ਗਾਹਕ ਨੂੰ ਆਪਾਂ ਕਵਾਂਗੇ ਜਾਂ ਫੈਟ ਕੱਢ ਕੇ ਫਿਰ ਆਹ ਦੁੱਧ ਪਿਆ ਤੁਹਾਡਾ।
50 ਰੁਪਏ। ਨਹੀਂ, ਤੁਸੀਂ ਪੈਕਟ ਵੀ ਸੀਲ ਕਰਕੇ ਦਿੰਦੇ ਹੋ ਕਿ ਵੈਸੇ ਖੁੱਲਾ ਦਿੰਦੇ ਹੋ?
ਨਹੀਂ ਵੀਰੇ, ਅਸੀਂ ਖੁੱਲਾ ਦਿੰਨੇ ਹਾਂ, ਅਸੀਂ ਆਪਦੇ ਡਰਮਾਂ ਦੇ ਵਿੱਚ ਹੀ ਜਾਣੀ ਕਿ ਪਹੁੰਚ ਕਰੇ ਆਉਣੇ ਆ।
ਠੀਕ ਆ।
ਠੀਕ ਹੈ ਜੀ, ਯਾਨੀ ਕਿ 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਅਸੀਂ ਪਹੁੰਚ ਕਰਕੇ ਆਉਣੇ ਆ। ਜੇ ਨੇੜੇ ਤੇੜੇ ਹੁੰਦਾ ਫਿਰ ਗਾਹਕ ਆਪ ਹੀ ਲੈ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਹੋਰ ਕੁਝ ਕਹਿਣਾ ਚਾਹੁੰਦੇ?
ਨਹੀਂ ਬਸ ਜੀ, ਇਹ ਆਪਾਂ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਬਾਈ ਜੀ, ਵਧੀਆ ਕੁਆਲਿਟੀ ਦੀਆਂ ਚੀਜ਼ਾਂ ਖਾਓ, ਠੀਕ ਹੈ ਜੀ, ਤੇ ਤੁਸੀਂ ਡੁਪਲੀਕੇਟ ਮਗਰ ਨਾ ਜਾਓ ਵੀਰੇ।
ਸਿਹਤ ਦਾ ਖਿਆਲ।
ਠੀਕ ਹੈ ਜੀ, ਰੇਟ ਕੋਈ ਚੱਕਰ ਨਹੀਂਗਾ, ਰੇਟ ਤੁਹਾਨੂੰ 20-50 ਰੁਪਏ ਮਹਿੰਗਾ ਲੱਗ ਜਾਊਗਾ, ਪਰ ਇਹ ਨਹੀਂਗਾ ਵੀ ਡੁਪਲੀਕੇਟ ਮਿਲੂਗਾ। ਤੁਹਾਡੇ ਸਾਹਮਣੇ ਬਣਾਵਾਂਗੇ ਵੀਰੇ, ਤੁਹਾਨੂੰ ਅਸੀਂ ਫੈਟ ਕੱਢ ਕੇ ਫਿਰ ਅਸੀਂ ਦੁੱਧ ਦੇਵਾਂਗੇ। ਜੋ ਵੀ ਪ੍ਰੋਜੈਕਟ ਬਣਦਾ ਤੁਹਾਡੇ ਸਾਹਮਣੇ ਬਣੂਗਾ, ਠੀਕ ਹੈ ਜੀ।
ਧੰਨਵਾਦ ਜੀ। ਸੋ ਦਰਸ਼ਕੋ, ਸਫਾਈ ਵਗੈਰਾ ਤੁਸੀਂ ਆਪ ਦੇਖ ਸਕਦੇ ਹੋ, ਸਫਾਈ ਵਗੈਰਾ ਦਾ ਪੂਰਾ ਜਿਹੜਾ ਧਿਆਨ ਰੱਖਿਆ ਗਿਆ ਤੇ ਤੁਹਾਨੂੰ ਸਾਹਮਣੇ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਚੈਲੰਜ ਕਰਤਾ ਕਿ ਇੱਥੇ ਕੋਲ ਬਹਿ ਕੇ ਸਾਡੇ ਤੋਂ ਆਪਦਾ ਸਮਾਨ, ਚਾਹੇ ਖੋਇਆ, ਚਾਹੇ ਪਨੀਰ, ਚਾਹੇ ਕਰੀਮ, ਚਾਹੇ ਮੱਖਣ, ਉਹ ਕਢਾ ਕੇ ਲੈ ਕੇ ਜਾਓ। ਆਹ ਮਸ਼ੀਨ ਬਾਈ ਜੀ ਕਾਹਦੇ ਵਾਸਤੇ ਆ? ਆਹ ਮਸ਼ੀਨ ਕਾਹਦੇ ਵਾਲੀ ਆ?
ਇਹ ਬਾਈ ਜੀ ਕਰੀਮ ਵਾਲੀ ਮਸ਼ੀਨ ਆ ਜੀ।
ਕਰੀਮ ਵਾਲੀ?
ਹਾਂਜੀ ਹਾਂਜੀ, ਇਹ ਤੋਂ ਕਰੀਮ ਬਣਦੀ ਹੈ, ਇਹ ਤੋਂ ਕਰੀਮ ਤੋਂ ਮੱਖਣ ਬਣਦਾ ਜੀ ਤੇ ਮੱਖਣ ਤੋਂ ਤਾਂ ਘਿਓ ਬਣਦਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਸੋ ਘਰ ਦਾ ਜਿਹੜਾ ਅਸੀਂ ਕਹਿੰਦੇ ਆ ਸ਼ੁੱਧ ਘਰ ਦਾ ਘਿਓ ਆ ਜਿਹੜਾ, ਉਹ ਦੇਸੀ ਘਿਓ ਆਪਾਂ ਨੂੰ ਇੱਥੋਂ ਥੰਮਣ ਪਿੰਡ ਦੇ ਵਿੱਚੋਂ ਤੇ ਜਿਹੜੇ ਜਿਹੜੇ ਪਿੰਡਾਂ 'ਚ ਬਾਈ ਉਹਨਾਂ ਦੀਆਂ ਦੁਕਾਨਾਂ, ਉਹਨਾਂ ਤੋਂ ਸ੍ਰੀ ਚੰਦ ਦੁਕਾਨਾਂ ਦੇ ਉੱਤੋਂ ਆਪਾਂ ਨੂੰ ਘਿਓ, ਮੱਖਣ, ਦਹੀਂ ਸ਼ੁੱਧ ਘਰ ਦਾ ਮਿਲ ਜੂਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖੁਖੁਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ। ਸੋ ਆ ਜਿਹੜਾ ਮਿਣ ਕੇ ਦੇਖ ਸਕਦੇ ਹੋ ਤੁਸੀਂ, ਕੰਡੇ ਉੱਤੇ ਮਿਣਦੇ ਆ, ਮਿਣ ਕੇ ਬਾਅਦ ਦੇ ਵਿੱਚ ਜਿਹੜਾ ਇਹਦਾ ਪਨੀਰ ਆ ਜਿਹੜਾ ਕੱਢਦੇ। ਹੁਣ ਪਨੀਰ ਕੱਢਣ ਵਾਸਤੇ ਦੁੱਧ ਆ ਜਿਹੜਾ ਲਿਜਾਇਆ ਗਿਆ ਤੇ ਤੁਹਾਡੇ ਸਾਹਮਣੇ ਆ ਜਿਹੜਾ ਤਸਵੀਰ ਤੁਹਾਨੂੰ ਕੈਮਰੇ ਦੇ ਵਿੱਚ ਦਿਖਾ ਰਹੇ ਆ ਕਿ ਪਨੀਰ ਆ ਜਿਹੜਾ ਕੱਢਿਆ ਜਾ ਰਿਹਾ। ਜੇਬ ਚ ਪਾ ਲਓ, ਨਹੀਂ ਤਾਂ ਜੇਬ ਚ ਪਾ ਲਓ, ਕੋਈ ਗੱਲ ਨਹੀਂ। ਸੋ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਕੁਲਦੀਪ ਖੁਖੁਰਾਣਾ ਪੇਜ ਦੇ ਉੱਤੇ ਲਾਈਵ ਤਸਵੀਰ ਦਿਖਾ ਰਹੇ ਆ। ਉਹਨਾਂ ਡੈਰੀਆਂ ਵਾਲੇ ਜਾਂ ਉਹਨਾਂ ਦੁਕਾਨਦਾਰਾਂ ਵਾਂਗੂ ਨਹੀਂ ਹੈ ਡੁਪਲੀਕੇਟ, ਤੁਹਾਡੀਆਂ ਅੱਖਾਂ ਤੋਂ ਚੋਰੀ ਚੀਜ਼ ਤਿਆਰ ਕਰਕੇ ਪਤਾ ਨਹੀਂ ਉਹਦੇ ਵਿੱਚ ਕਿਹੜੇ ਕੈਮੀਕਲ ਪਾਏ ਜਾਂਦੇ ਆ, ਕੀ ਪਾਇਆ ਜਾਂਦਾ, ਉਹ ਤੁਹਾਡੇ ਘਰਾਂ ਤੱਕ ਪਰੋਸਿਆ ਜਾਂਦਾ। ਤੇ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਆਪਦੇ ਰਿਸ਼ਤੇਦਾਰ, ਆਪਦੇ ਯਾਰ ਮਿੱਤਰ ਤੇ ਇੱਥੋਂ ਤੱਕ ਕਿ ਅਸੀਂ ਸਾਡੇ ਵਿਆਹਾਂ ਦੇ ਵਿੱਚ ਬੈਂਡ ਬਾਜਿਆਂ ਵਾਲੇ ਆਉਂਦੇ ਆ, ਉਹਨਾਂ ਨੂੰ ਵੀ ਜ਼ਹਿਰਾਂ ਤੱਕ ਖਵਾਈਆਂ ਜਾਂਦੀਆਂ। ਇਹਨਾਂ ਲੋਕਾਂ ਨੇ, ਜਿੰਨੇ ਲੋਕ ਨਕਲੀ ਦੁੱਧ ਤੇ ਨਕਲੀ ਖੋਇਆ ਪਨੀਰ ਤਿਆਰ ਕਰਦੇ ਆ, ਸੋ ਇਹਨਾਂ ਜ਼ਹਿਰਾਂ ਤੋਂ ਬਚਣ ਦੇ ਲਈ ਸਾਨੂੰ ਇਹੋ ਜਿਹੇ ਲੋਕਾਂ ਦੇ ਕੋਲੋਂ ਸਮਾਨ ਲੈਣਾ ਚਾਹੀਦਾ ਜਿਨ੍ਹਾਂ ਤੋਂ ਸਾਨੂੰ ਪਤਾ ਹੋਵੇ ਕਿ ਇਹ ਕਿੰਨੇ ਪਿੰਡਾਂ ਦੇ ਵਿੱਚੋਂ, ਕਿੰਨੇ ਘਰਾਂ ਦੇ ਵਿੱਚੋਂ ਦੁੱਧ ਆ ਜਿਹੜਾ ਇਕੱਠਾ ਕਰਕੇ ਲਿਆਉਂਦੇ ਆ ਤੇ ਉਹ ਚੀਜ਼ ਸਾਨੂੰ ਸ਼ੁੱਧ ਬਣੀ ਹੋਈ ਆ ਜਿਹੜੀ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ। ਸੋ ਇਹ ਜਿਹੜਾ ਤੁਹਾਡੇ ਸਾਹਮਣੇ ਪਨੀਰ ਬਣ ਰਿਹਾ ਤੇ ਇੱਧਰ ਖੋਇਆ ਬਣ ਰਿਹਾ, ਦੇਖ ਸਕਦੇ ਹੋ ਤੁਸੀਂ, ਤੇ ਇੱਧਰ ਪਨੀਰ ਵਾਸਤੇ ਦੁੱਧ ਗਰਮ ਹੋ ਰਿਹਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖੁਖੁਰਾਣਾ ਪੇਜ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਜੀ।